ਛੇਵਾਂ ਦਰਿਆ ਪੰਜਾਬ ਦੇ ਵਿੱਚ ਵਗਣਾ ਸ਼ੁਰੂ ਹੋਇਆ ਉਹਨੂੰ ਠੱਲ ਪਾਉਣ ਦੇ ਲਈ ਉਹ ਹਰ ਵਿਅਕਤੀ ਚਿੰਤਿਤ ਸੀ ਤੇ ਉਸੇ ਦੀ ਜ਼ਿੰਮੇਵਾਰੀ ਸਮਝਦੇ ਹੋਏ ਪਿਛਲੇ ਤਕਰੀਬਨ ਪੌਣੇ 3 ਸਾਲ ਤੋਂ ਪੰਜਾਬ ਦੀ ਭਗਵੰਤਮਾਨ ਸਰਕਾਰ ਵੱਲੋਂ ਵੱਡੇ ਪੱਧਰ ਦੇ ਉੱਪਰ ਕਾਰਵਾਈਆਂ ਔਰ ਐਫਰਟਸ ਨੇ ਜਿਹੜੇ ਉਹ ਕੀਤੇ ਗਏ ਜਿਦੇ ਰਿਜ਼ਲਟਸ ਵੀ ਨਜ਼ਰ ਆ ਰਹੇ ਨੇ ਪਰ ਮੈਂ ਸਮਝਦਾ ਕਿ ਹੁਣ ਸਮਾਂ ਆ ਗਿਆ ਸੀਗਾ ਕਿ ਇੱਕ ਲਾਸਟ ਹੱਲਾ ਲਾਸਟ ਪੁਸ਼ ਦੇਣ ਦਾ ਤਾਂ ਕਿ ਇਸ ਨਸ਼ੇ ਦੇ ਕੋਡ ਨੂੰ ਜੜੋਂ ਖਤਮ ਕੀਤਾ ਜਾ ਸਕੇ ਜਿਹਦੇ ਤਹਿਤ ਪਿਛਲੇ ਦਿਨੀ 1 ਤਾਰੀਖ ਤੋਂ ਆ ਯੁੱਧ ਨਸ਼ਾ ਵਿਰੁੱਧ ਵਾਰ ਅਗੇਂਸਟ ਡਰੱਗਸ ਦੀ ਮੁਹਿੰਮ ਜਿਹੜੀ ਉਹ ਪੰਜਾਬ ਸਰਕਾਰ ਨੇ ਸ਼ੁਰੂ ਕੀਤੀ ਜਿਹਦੇ ਵਿੱਚ ਪਿਛਲੇ ਮਹਿਜ਼ 4 ਦਿਨਾਂ ਦੇ ਵਿੱਚ ਹੀ ਬਹੁਤ ਵੱਡੀ ਕਾਮਯਾਬੀ ਜਿਹੜੀ ਉਹ ਮਿਲੀ ਹੈ ਜੇ ਮੈਂ ਗੱਲ ਕਰਾਂ 1 ਤਾਰੀਖ ਤੋਂ 4 ਤਾਰੀਖ ਤੱਕ ਯਾਨੀ ਕਿ ਸਿਰਫ ਮਹਿਜ਼ 4 ਦਿਨਾਂ ਦੇ ਵਿੱਚ ਤਕਰੀਬਨ 580 ਐਨਡੀਪੀਐਸ ਦੇ ਦੇ ਪਰਚੇ ਜਿਹੜੇ ਪੰਜਾਬ ਦੇ ਵਿੱਚ ਦਰਜ ਕੀਤੇ ਜਾ ਚੁੱਕੇ ਜਿਨ੍ਹਾਂ ਪਰਚਿਆਂ ਦੇ ਵਿੱਚ 799 ਲੋਕ ਉਹ ਨੋਮੀਨੇਟ ਕੀਤੇ ਜਾ ਚੁੱਕੇ ਨੇ ਮਹਿਜ਼ 4 ਦਿਨਾਂ ਦੇ ਵਿੱਚ 1 ਤੋਂ ਲੈ ਕੇ 4 ਮਾਰਚ ਤੱਕ ਪਰਸੂ ਦੀ ਫਿਗਰਸ ਮੈਂ ਤੁਹਾਨੂੰ ਦੇ ਰਿਹਾ 170 ਕਿਲੋ ਦੇ ਕਰੀਬ ਡਰੱਗਸ ਨੇ ਜਿਹੜੇ ਉਹ ਰਿਕਵਰ ਕੀਤੇ ਜਾ ਚੁੱਕੇ ਨੇ तकरीबन 60 ਤੋਂ ਵੀ ਵੱਧ ਡੈਮੋਲੇਸ਼ਨਸ ਨੇ ਜਿਹੜੀਆਂ ਉਹਨਾਂ ਲੋਕਾਂ ਦੀਆਂ ਉਹਨਾਂ ਡਰੱਗ ਪੈਡਲਰਸ ਤੇ ਡਰੱਗ ਮਾਫੀਆ ਦੀਆਂ ਜਿਨ੍ਹਾਂ ਨੇ ਪਿਛਲੀਆਂ ਸਰਕਾਰਾਂ ਦੇ ਸਮੇਂ ਸਰਕਾਰਾਂ ਦੀ ਪੁਸ਼ਤਪਨਾਹੀ ਦੀ ਵਜ੍ਹਾ ਨਾਲੇ ਪੈਸੇ ਦੇ ਨਾਲ ਸੋ ਇੱਕ ਪਾਸੇ ਜਿੱਥੇ ਇੱਕ ਪਾਸੇ ਜਿੱਥੇ ਉਹਨਾਂ ਲੋਕਾਂ ਨੇ ਪੂਰੇ ਪੰਜਾਬ ਦੇ ਘਰਾਂ ਦੇ ਵਿੱਚ ਨਸ਼ੇ ਪਹੁੰਚਾ ਤੇ ਨੌਜਵਾਨ ਮੁੰਡਿਆਂ ਦੇ ਦੇ ਨਾੜਾਂ ਦੇ ਵਿੱਚ ਜ਼ਹਿਰ ਪਹੁੰਚਾ ਦਿੱਤਾ ਤੇ ਆਪ ਉਹ ਮਹਿਲ ਉਸਾਰਦੇ ਰਹੇ ਸੋ ਇਹ ਸਾਰੀਆਂ ਕਾਰਵਾਈਆਂ ਦੇ ਉੱਪਰ ਪਿਛਲੇ ਦਿਨਾਂ ਦੇ ਵਿੱਚ ਕਾਰਵਾਈ ਸ਼ੁਰੂ ਹੋਈ ਤੇ ਹੁਣ ਤੱਕ ਡੈਮੋਲੇਸ਼ਨਸ ਤੋਂ ਲੈ ਕੇ ਉਹਨਾਂ ਨੂੰ ਅਰੈਸਟ ਕਰਨ ਤੱਕ ਰੇਡ ਕਰਨ ਤੱਕ ਦਾ ਕੰਮ ਜਿਹੜਾ ਉਹ ਚੱਲਿਆ ਬਹੁਤ ਸਾਰੇ মিডিਆ ਦੇ ਸਾਥੀ ਪਿਛਲੇ ਦਿਨਾਂ ਦੇ ਵਿੱਚ ਕਵਰ ਵੀ ਕੀਤੇ ਕਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਔਰ ਪੁਲਿਸ ਦੇ ਇਸ ਸੈਕਸ਼ਨ ਤੋਂ ਡਰਦੇ ਹੋਏ ਉਹਨਾਂ ਦੇ ਘਰਾਂ ਦੇ ਅੱਗੇ ਤਾਲੇ ਲੜਕਦੇ ਨਜ਼ਰ ਆ ਰਹੇ ਨੇ ਮੈਂ ਪਹਿਲਾਂ ਵੀ ਕਿਹਾ ਸੀ ਤੇ ਅੱਜ ਵੀ ਕਹਿਣਾ ਉਹਨਾਂ ਡਰੱਗ ਪੈਡਲਰਸ ਨੂੰ ਉਹਨਾਂ ਨਸ਼ਾ ਤਸਕਰਾਂ ਨੂੰ ਕਿ ਜਾਂ ਤਾਂ ਤੁਸੀਂ ਇਹ ਕਾਲਾ ਧੰਦਾ ਛੱਡ ਦਿਓ ਤੇ ਨਹੀਂ ਪੰਜਾਬ ਛੱਡ ਦਿਓ ਨਹੀਂ ਇਹ ਧੰਦਾ ਕਿਵੇਂ ਛਡਵਾਉਣਾ ਹੈ ਇਹ ਪੰਜਾਬ ਸਰਕਾਰ ਨੂੰ ਪਤਾ ਹੈ ਔਰ ਉਹ ਉਹਨਾਂ ਦੇ ਦੇਦੇ ਬਹੁਤੇ ਉਹ ਚੱਲਣ ਨਹੀਂ ਦੇਣਾ ਹੈਗਾ ਅਸੀਂ ਕੰਮ ਇਹ ਸੋ ਅੱਜ ਉਸੇ ਲੜੀ ਉਸੇ ਮੁਹਿਮਦੇ ਤਹਿਤਾ ਅਸੀਂ ਇਹ ਮੀਟਿੰਗ ਕੀਤੀ ਹੈ ਜਿਹਦੇ ਚ ਸਾਰੇ ਸਾਡੀ ਪੋਲੀਟਿਕਲ ਲੀਡਰਸ਼ਿਪ ਪੂਰੇ ਜ਼ਿਲ੍ਹੇ ਦੀ ਔਰ ਜੋ ਸਾਡੇ ਸਿਵਲ ਔਰ ਪੁਲਿਸ ਦੇ ਅਧਿਕਾਰੀ ਸੀਗੇ ਤੇ ਇੱਕੋ ਹੀ ਸੁਨੇਹਾ ਉਹਨਾਂ ਨੂੰ ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਭਗਵੰਤ ਸਿੰਘ ਵੱਲੋਂ ਅਸੀਂ ਸਾਰਿਆਂ ਵੱਲੋਂ ਦਿੱਤਾ ਗਿਆ ਕਿ ਇਮੀਡੀਏਟਲੀ ਸਖਤ ਤੋਂ ਸਖਤ ਕਾਰਵਾਈਆਂ ਨੇ ਜਿਹੜੀਆਂ ਉਹ ਕੀਤੀਆਂ ਜਾਣ ਕਿਸੇ ਨਾਲ ਵੀ ਕੋਈ ਲਿਹਾਜ਼ ਨਹੀਂ ਕੀਤੀ ਜਾਊਗੀ ਜਿੱਥੇ ਡਰਗ ਪੈਨਡਲਸ ਨੂੰ ਨਸ਼ੇ ਤਸਕਰਾਂ ਨੂੰ ਕ੍ਰਿਮੀਨਲ ਦੇ ਤੌਰ ਤੇ ਟਰੀਟ ਕੀਤਾ ਜਾਊਗਾ ਉਹ ਲੋਕ ਉਹ ਬੱਚੇ ਜਿਹੜੇ ਇਹਦੇ ਐਡਿਕਟ ਹੋ ਚੁੱਕੇ ਉਹਨਾਂ ਨੂੰ ਪੇਸ਼ੈਂਟ ਸਮਝ ਕੇ ਉਹਨਾਂ ਦਾ ਇਲਾਜ ਕਰਾਇਆ ਜਾਊਗਾ ਡਰੱਗ ਡੀਡਿਕਸ਼ਨ ਸੈਂਟਰਸ ਦੇ ਵਿੱਚ ਰੀਹੈਬਿਲੀਟੇਸ਼ਨ ਸੈਂਟਰਸ ਦੇ ਵਿੱਚ ਔਰ ਰੂਟ ਸੈਂਟਰਸ ਦੇ ਵਿੱਚ ਔਰ ਅਵੇਅਰਨੈਸ ਕੈਂਪੇਨ ਹੈ ਜਿਹੜੀ ਉਹ ਵੀ ਵੱਡੇ ਪੱਧਰ ਦੇ ਉੱਪਰ ਚਲਾਈ ਜਾਊਗੀ ਤਾਂ ਕਿ ਨੌਜਵਾਨ ਪੀੜ੍ਹੀ ਨੂੰ ਬੱਚਿਆਂ ਨੂੰ ਇਸ ਕੰਮ ਤੋਂ ਬਚਾਇਆ ਜਾ ਸਕੇ ਸੋ ਮੈਂ ਮੀਡੀਆ ਦੇ ਜ਼ਰੀਏ ਜਿੱਥੇ ਪੂਰੇ ਪੰਜਾਬ ਦੇ 3 ਕਰੋੜ ਲੋਕਾਂ ਨੂੰ ਮੈਂ ਮੈਂ 호ਕਾ ਦਿਨਾ ਬੇਨਤੀ ਕਰਦਾ ਉੱਥੇ ਹੀ ਲੁਧਿਆਣਾ ਨੂੰ ਖਾਸ ਤੌਰ ਤੇ ਮੈਂ ਬੇਨਤੀ ਕਰਦਾ ਕਿ ਪੰਜਾਬ ਸਰਕਾਰ ਪੰਜਾਬ ਪੁਲਿਸ ਇਸ ਮੁਹਿੰਮ ਦੇ ਵਿੱਚ ਹਰ ਘਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਹੈ ਕੋਈ ਘਰ ਸਭ ਤੋਂ ਪਹਿਲਾਂ ਇਹ ਮੁਹਿੰਮ ਘਰ ਤੋਂ ਸ਼ੁਰੂ ਹੋਣੀ ਹੈ ਫਿਰ ਸਮਾਜ ਤੇ ਜਾਣੀ ਹੈ ਤੇ ਫਿਰ ਜਿੰਮੇਵਾਰੀ ਜਿਹੜੀ ਪੰਜਾਬ ਸਰਕਾਰ ਦੀ ਪੰਜਾਬ ਪੁਲਿਸ ਦੀ ਬਣਦੀ ਹੈ ਸੋ ਸਾਰੇ ਉਹ ਲੋਕ ਜਿਨ੍ਹਾਂ ਨੂੰ ਪਤਾ ਹੈ ਕਿ ਕਿਹੜੇ-ਕਿਹੜੇ ਬੰਦੇ ਡਰੱਗ ਸਮਗਲਰਸ ਨੇ ਪੈਡਲਰਸ ਨੇ ਉਹ ਤੁਸੀਂ ਪੁਲਿਸ ਨੂੰ ਦੱਸੋ ਤੇ ਉਹਨਾਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਜਿਹੜੀ ਉਹ ਹੋਊਗੀ ਇੱਕ ਚੀਜ਼ ਦਾ ਬੜਾ ਸਪਸ਼ਟ ਤਹੀ ਹੈ ਕਿ ਜਦੋਂ ਤੱਕ ਜਦੋਂ ਤੱਕ ਡਰੱਗਸ ਦੇ ਇਸ ਗੋਰਖ ਧੰਦੇ ਨੂੰ ਪੰਜਾਬ ਦੀ ਧਰਤੀ ਦੇ ਉੱਪਰ ਜੜੋਂ ਖਤਮ ਨਹੀਂ ਕਰ ਦਿੱਤਾ ਜਾਂਦਾ ਉਦੋਂ ਤੱਕ ਨਾ ਪੰਜਾਬ ਸਰਕਾਰ ਨਾ ਪੰਜਾਬ ਪੁਲਿਸ ਨਾ ਸਾਡੇ ਆਮ ਆਦਮੀ ਪਾਰਟੀ ਦੇ ਸਾਥੀ ਤੇ ਨਾ ਹੀ ਮੈਂ ਸਾਰੇ ਨੂੰ ਸਾਰੇ ਧਾਰਮਿਕ ਸਿਆਸੀ ਸਮਾਜਿਕ ਜਥੇਬੰਦੀਆਂ ਨੂੰ ਬੇਨਤੀ ਕਰੂੰਗਾ ਕਿ ਇਸ ਮਹਿੰਮ ਦੇ ਵਿੱਚ ਸਾਡੇ ਨਾਲ ਮੋਢਾ ਤੋਂ ਮੋਢਾ ਜੁੜ ਕੇ ਚੱਲੋ ਤਾਂ ਕਿ ਆਪਾਂ ਇਸ ਅਲਾਮਤ ਨੂੰ ਖਤਮ ਕਰ ਸਕੀਏ ਨਸ਼ਾ ਕਰਨ ਨੂੰ ਕੀ ਚੇਤਾਵਨੀ ਕੀ ਦੇਣਾ ਚਾਹੁੰਦਾ ਇੱਕੋ ਹੀ ਚੇਤਾਵਨੀ ਪਹਿਲੇ ਦਿਨ ਵੀ ਦਿੱਤੀ ਸੀ ਕੱਲ ਵੀ ਦਿੱਤੀ ਸੀ ਅੱਜ ਵੀ ਦੇ ਰਿਹਾ ਕਿ ਜਾਂ ਤਾਂ ਇਹ ਗੋਰਖ ਧੰਦਾ ਇਹ ਨਸ਼ੇ ਦਾ ਡਰਗ ਤਸਕਰੀ ਦਾ ਕੰਮ ਹੈ ਜਿਹੜਾ ਉਹ ਛੱਡ ਦੋ ਜਾਂ ਫਿਰ ਪੰਜਾਬ ਛੱਡ ਦੋ ਤੇ ਜੇ ਨਹੀਂ ਛੱਡੋਗੇ ਤੇ ਫਿਰ ਕਿਵੇਂ ਛਡਾਉਣਾ ਇਹ ਧੰਦਾ ਇਹ ਸਾਨੂੰ ਪਤਾ ਤੇ ਛੜਾ ਕੇ ਹਟਾਗੇ ਜਿਹੜੀ HCL ਜਿਹੜੀ ਹਾਈ ਕੋਰਟ ਦੇ ਵਿੱਚ ਬੋਦਰ ਐਵੇਂ ਚੱਲ ਰਿਹਾ ਇੱਕ ਸੈਕਿੰਡ ਇੱਕ ਸੈਕਿੰਡ ਇੱਕ ਕੱਲੇ ਕੱਲੇ ਸਰ ਸਰ ਜਿਹੜੀ PIL ਹਾਈ ਕੋਰਟ ਦੇ ਵਿੱਚ ਫਾਈਲ ਹੋਈ ਹੈ ਰਿਗਾਰਡਿੰਗ ਦਿਸ ਡੈਮੋਲੇਸ਼ਨ ਡਰਾਈਵ ਉਹਦੇ ਬਾਰੇ ਤੁਹਾਡਾ ਕੀ ਰਿਸਪੌਂਸ ਦੇਖੋ ਇਸ ਤਰ੍ਹਾਂ ਹੈ ਕਿ ਹਰ ਬੰਦੇ ਨੂੰ ਹਾਈ ਕੋਰਟ ਦੇ ਵਿੱਚ ਜਾਣ ਦਾ ਅਧਿਕਾਰ ਹੈ ਪਰ ਇੱਕ ਚੀਜ਼ ਮੈਂ ਸਪਸ਼ਟ ਕਰ ਦੇਣਾ ਚਾਹਣਾ ਵੀ ਅਸੀਂ ਜੋ ਇਹ ਪੰਜਾਬ ਸਰਕਾਰ ਡੈਮੋਲੇਸ਼ਨਸ ਕਰ ਰਹੀ ਹੈ ਉਹ ਆਫਟਰ ਫਾਲੋਇੰਗ ਡਿਊ ਪ੍ਰੋਸੈਸ ਕਰ ਰਹੀ ਹੈ ਇਹ ਉਹ ਡੈਮੋਲੇਸ਼ਨਸ ਨੇ ਜਿੰਨਾ ਲੋਕਾਂ ਨੇ ਪਿਛਲੀਆਂ ਸਰਕਾਰਾਂ ਦੇ ਸਮੇਂ ਉਹਨਾਂ ਦੀ ਪੁਸ਼ਤ ਪਨਾਹੀ ਦੇ ذریعے ਸਰਕਾਰੀ ਜ਼ਮੀਨਾਂ ਦੇ ਉੱਪਰ ਪੰਚਾਇਤ ਜ਼ਮੀਨਾਂ ਦੇ ਉੱਪਰ ਸ਼ਾਮਲਾਡ ਜ਼ਮੀਨਾਂ ਦੇ ਉੱਪਰ ਕਾਰਪੋਰੇਸ਼ਨ ਜਾਂ ਪੰਚਾਇਤਾਂ ਦੀਆਂ ਜ਼ਮੀਨਾਂ ਦੇ ਉੱਪਰ ਕਬਜ਼ੇ ਕੀਤੇ ਤੇ ਫਿਰ ਉਹਨਾਂ ਜ਼ਮੀਨਾਂ ਦੇ ਉੱਪਰ ਨਸ਼ੇ ਦੇ ਕਾਰੋਬਾਰ ਦੇ ਨਾਲ ਆਪਦੇ ਮਹਿਲ ਉਸਾਰੇ ਉਹ ਡੈਮੋਲੇਸ਼ਨਸ ਨੇ ਜਿਹੜੀਆਂ ਹੋ ਰਹੀਆਂ ਨੇ ਵੀ ਵੀ ਆਰ 100% ਸ਼ੋਰ ਦੈਟ ਵੀ ਆਰ ਗੋਇੰਗ ਟੂ ਵਿਸਟੈਂਡ ਜੁਡੀਸ਼ੀਅਲ ਸਕਰੂਟੀ ਸੋ ਕੋਈ ਇਸ਼ੂ ਨਹੀਂ ਹੈ ਜੀ ਜਿੰਨਾ ਬੰਦੇ ਨੇ ਕੰਮ ਕੀਤਾ ਇਹਦਾ ਮਤਲਬ ਪਰਪਸ ਇੱਕੋ ਹੀ ਹੈ ਦੇਖੋ ਪਹਿਲਾਂ ਵੀ ਕੀ ਹੁੰਦਾ ਸੀਗਾ ਆਤਵਾਦ ਦੇ ਸਮੇਂ ਵੀ ਇਹ ਹੋਇਆ ਜਦੋਂ ਖੁੱਲ ਸੀਗੀ ਪੰਜਾਬ ਸਰਕਾਰ ਵੱਲੋਂ ਤੇ ਤੇ ਪੰਜਾਬ ਪੁਲਿਸ ਵੱਲੋਂ ਉਦੋਂ ਕਈ ਵਾਰੀ ਜਿਹੜੇ ਨੌਜਵਾਨ ਬੱਚੇ ਨੇ ਉਹ ਉਹ ਉਸ ਚੀਜ਼ ਤੋਂ ਅਟਰੈਕਟ ਹੋ ਜਾਂਦੇ ਸੀਗੇ ਕਿ ਜੇ ਇੱਕ ਅਨਪੜ੍ਹ 15 18 20 ਸਾਲ ਦਾ ਬੰਦਾ ਜੇ ਲੱਖਾਂ ਕਰੋੜਾ ਰੁਪਏ ਉਸ ਸਮੇਂ ਅਤਵਾਦ ਦੇ ਵਿੱਚੋਂ ਕਮਾਏ ਤੇ ਹੁਣ ਜੇ ਕੋਈ ਡਰੱਗਸ ਦੇ ਵਿੱਚੋਂ ਕਮਾ ਰਿਹਾ ਤੇ ਉਹਨੂੰ ਆਪ ਦਾ ਰੋਲ ਮਾਡਲ ਮੰਨ ਕੇ ਬਹੁਤ ਸਾਰੇ ਬੱਚੇ ਨੇ ਜਿਹੜੇ ਇਨੋਸੈਂਟ ਨੇ ਜਿਹੜੇ ਉਹ ਉਹ ਤੋਂ ਅਟਰੈਕਟ ਹੋ ਕੇ ਉਸ ਪਾਸੇ ਵੱਲ ਚੱਲ ਪੈਂਦੇ ਸੀਗੇ ਅਸੀਂ ਉਹੀ ਮੈਸੇਜ ਦੇਣਾ ਹੈ ਉਹਨਾਂ ਨੂੰ ਕਿ ਇਹ ਨਾ ਸੋਚ ਕੇ ਚੱਲੋ ਇਹ ਦਿਮਾਗ ਦੇ ਵਿੱਚੋਂ ਕੱਢ ਦਿਓ ਕਿ ਕੋਈ ਇੱਕ ਬੰਦਾ ਇਸ ਦੋ ਨੰਬਰ ਦੇ ਧੰਦੇ ਲੋਕਾਂ ਦੇ ਘਰਾਂ ਦੇ ਵਿੱਚ ਲੋਕਾਂ ਦੇ 3 ਪੁੱਤਾਂ ਦੀਆਂ ਨਾੜਾਂ ਦੇ ਵਿੱਚ ਨਸਾਂ ਦੇ ਵਿੱਚ ਜ਼ਹਿਰ ਪਹੁੰਚਾ ਕੇ ਤੇ ਆਪਦੇ ਮਹਿਲ ਸਾਰ ਲੂਗਾ ਤੇ ਫਿਰ ਉਹ ਮਹਿਲ ਨੇ ਔਰ ਸਾਰੀਆਂ ਨੇ ਜਿਹੜੀਆਂ ਉਹ ਸਰਕਾਰ ਦੀ ਨਿਗਾਹ ਤੋਂ ਵੱਜ ਜਾਣਗੀਆਂ ਇਹ ਕੰਮ ਨਹੀਂ ਚੱਲਣਾ ਹੈਗਾ ਸੋ ਵੀ ਵੀ ਆਰ 100% ਸ਼ੋਰ ਦੈਟ ਵੀ ਆਰ